ਇਹ 744 ਵੀਰੇ 8 ਮਾਡਲ ਟਰੈਕਟਰ ਆ।
ਹਾਂਜੀ।
ਪੰਜਾਬ ਨੰਬਰ ਟਰੈਕਟਰ ਆ, ਬੈਕ ਟਾਇਰ ਹੈਗੇ ਆ ਟਰੈਕਟਰ ਦੇ ਅੱਧੇ ਗਿਣ ਕੇ ਚੱਲੋ, ਮੂਹਰਲੇ ਨਵੇਂ ਆ।
ਠੀਕ ਹੈ ਜੀ।
ਟਰੈਕਟਰ ਦੇ ਬਾਕੀ ਇੰਜਨ ਗੇਅਰ ਦਾ ਪੂਰਾ ਚੰਗਾ।
ਇਹਦੇ ਬਾਰੇ ਦੱਸੀ ਬਾਈ।
335 ਵੀਰੇ ਪੰਜਾਬ ਨੰਬਰ ਟਰੈਕਟਰ ਆ, 7 ਮਾਡਲ ਆ।
ਠੀਕ ਹੈ ਜੀ।
ਬੈਕ ਟਾਇਰ ਮੰਨ ਲਓ ਇਹਦੇ ਅੱਧੇ MRF ਦੇ, ਮੂਹਰਲੇ ਨਵੇਂ ਆ।
ਠੀਕ ਹੈ ਜੀ।
ਬਾਕੀ ਬਾਡੀ ਬੂਡੀ ਦਾ ਸਾਰਾ ਟਰੈਕਟਰ ਰੀਜਨਲ ਆ, ਨਾਲ ਦਾ ਹੀ ਰੰਗ ਪੇਂਟ ਆ ਟਰੈਕਟਰ ਦਾ। 60 ਫਾਰਮ ਵੀਰੇ 2002 ਮਾਡਲ।
ਹਾਂਜੀ।
ਪੰਜਾਬ ਨੰਬਰ ਟਰੈਕਟਰ ਆ।
ਠੀਕ ਹੈ ਜੀ।
ਫਸਟ ਪਾਰਟੀ ਦਾ।
ਠੀਕ ਹੈ ਜੀ।
ਟਰੈਕਟਰ ਇੰਜਨ ਗੇਅਰ ਦਾ ਪੂਰਾ ਖਰਾ। ਇਹ 2006 ਮਾਡਲ ਆ ਵੀਰੇ, ਪੰਜਾਬ ਨੰਬਰ ਟਰੈਕਟਰ ਆ।
ਹਾਂਜੀ।
ਚੈਪ ਵਾਲੀ ਕਾਪੀ ਆ।
ਹਾਂਜੀ।
ਬਾਕੀ ਤੇਲ ਬ੍ਰੇਕਾਂ ਵਾਲਾ ਟਰੈਕਟਰ ਆ।
ਠੀਕ ਹੈ ਜੀ।
ਇੰਜਨ ਗੇਅਰ ਪੂਰਾ ਓਕੇ ਆ।
ਠੀਕ ਹੈ ਜੀ।
ਟਾਇਰ ਬੈਕ ਟਾਇਰ ਹੈਗੇ ਅੱਧੇ। ਇਹ ਟਰੈਕਟਰ ਮੰਨ ਲਓ ਹੈ ਤਾਂ HR number, Punjab 'ਚ ਚੌਥੇ ਥਾਂ ਨਾ ਹੋਇਆ ਵਿਆ।
ਠੀਕ ਹੈ ਜੀ।
ਬੈਕ ਟਾਇਰ ਨਵੇਂ ਆ, ਬਾਕੀ ਟਰੈਕਟਰ ਸੋਹਣਾ ਸੁਨੱਖਾ ਪੂਰਾ।
ਠੀਕ ਹੈ ਜੀ। ਇੰਜਨ ਗੇਅਰ ਦਾ
ਪੂਰਾ ਪੂਰਾ ਵੀਰੇ ਚੰਗਾ ਟਰੈਕਟਰ ਆ, ਬੜਾ ਸੋਹਣਾ ਟਰੈਕਟਰ ਪਿਆ, ਨਾਲ ਦਾ ਰੰਗ ਪੇਂਟ ਸਾਰਾ।
ਠੀਕ ਹੈ ਜੀ।
ਬੈਕ ਟਾਇਰ 60 ਪੈਸੇ, ਮੂਹਰਲੇ ਵੀ 60 ਪੈਸੇ ਆ।
ਠੀਕ ਹੈ।
ਡਬਲ ਡਿਸਟ੍ਰੀਬਿਊਟਰ ਲੱਗਾ, ਪਾਵਰ ਸਟੀਅਰਿੰਗ ਆ।
ਠੀਕ ਹੈ।
ਬਾਕੀ ਟਰਬੋ ਆ ਟਰੈਕਟਰ ਇਹ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਟਰੈਕਟਰ ਮੋਗਾ ਮੰਡੀ ਤੇ ਪਹੁੰਚੇ ਹੋਏ ਆ। ਸਾਡੇ ਨਾਲ ਵੀਰ ਜੁੜਿਆ ਏਜੰਟ। ਸਤਿ ਸ੍ਰੀ ਅਕਾਲ ਬਾਈ।
ਬਹੁਤ ਵਧੀਆ ਬਾਈ, ਹੋਰ ਸੁਣਾਓ, ਠੀਕ ਨੇ?
ਠੀਕ ਹੈ, ਵਧੀਆ।
ਵਧੀਆ ਜੀ।
ਤੇ ਕਿੰਨੇ ਕੁ ਟਰੈਕਟਰ ਨੇ ਏਜੰਟੇ?
ਅੱਜ 7 ਕੁ ਟਰੈਕਟਰ ਨੇ, ਇੱਕ ਘਰੇ ਆ, ਬਾਕੀ 6 ਇੱਥੇ ਆ।
ਅੱਛਾ।
ਹਾਂਜੀ।
ਤੇ ਕਾਪੀ ਕਾਗਜ਼ਾਂ ਦੇ?
ਪੰਜਾਬ ਨੰਬਰ ਟਰੈਕਟਰ ਸਾਰੇ।
ਪੰਜਾਬ ਨੰਬਰ।
ਆਹ ਤੇ ਪੰਜਾਬ।
ਤੇ ਇੰਜਨ ਗੇਅਰ ਦੇ?
ਇੰਜਨ ਗੇਅਰ ਓਕੇ ਆ ਵੀਰੇ।
ਓਕੇ।
ਹਾਂਜੀ।
ਲੋਕੇਸ਼ਨ ਕੀ ਪੈ ਗਈ ਏਜੰਟੇ?
ਆਪਣਾ ਪਿੰਡ ਲੁਹਾਰਾ, ਜ਼ਿਲ੍ਹਾ ਮੋਗਾ ਵੀਰੇ, ਅੰਮ੍ਰਿਤਸਰ ਰੋਡ ਤੇ ਆਪਣਾ ਪਿੰਡ ਆ, ਇੱਥੋਂ 5 ਕਿਲੋਮੀਟਰ ਤੇ।
ਠੀਕ ਹੈ ਜੀ।
ਹਾਂਜੀ, ਲੁਹਾਰਾ।
ਤੇ ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਆ 744 FE ਤੋਂ, ਇਹਦੇ ਬਾਰੇ ਦੱਸੀ ਬਈ ਡਿਟੇਲ।
ਇਹ 744 ਵੀਰੇ 8 ਮਾਡਲ ਟਰੈਕਟਰ ਆ।
ਹਾਂਜੀ।
ਪੰਜਾਬ ਨੰਬਰ ਟਰੈਕਟਰ ਆ, ਬੈਕ ਟਾਇਰ ਹੈਗੇ ਆ ਟਰੈਕਟਰ ਦੇ ਅੱਧੇ ਗਿਣ ਕੇ ਚੱਲੋ, ਮੂਹਰਲੇ ਨਵੇਂ ਆ।
ਠੀਕ ਹੈ ਜੀ।
ਟਰੈਕਟਰ ਦੇ ਬਾਕੀ ਇੰਜਨ ਗੇਅਰ ਦਾ ਪੂਰਾ ਚੰਗਾ।
ਠੀਕ ਹੈ ਜੀ।
ਥੋੜੀ ਬਹੁਤੀ ਟੈਚਿੰਗ ਹੈਗੀ ਆ।
ਥੋੜੀ ਬਹੁਤੀ ਠੀਕ ਹੈ।
ਹੈਗੀ ਆ ਵੀਰੇ, ਦੱਸ ਕੇ ਦੇਵਾਂਗੇ ਰੇਟ।
ਬਾਹਰ ਪੰਪ ਵਾਲਾ ਆ ਗਿਆ।
ਹਾਂ, ਬਾਹਰ ਪੰਪ ਵਾਲਾ।
ਤੇ ਛਤਰੀ ਰੇਂਜ ਹੋ ਜੂ?
ਛਤਰੀ ਜੇ ਆ ਗਈ ਜਰੂਰ ਲਾਵਾਂਗੇ।
ਹਾਂਜੀ।
ਹਲੇ ਫਿਲਹਾਲ ਆਇਆ ਕਰਕੇ ਟਰੈਕਟਰ ਲੱਗੀ ਨਹੀਂ।
ਠੀਕ ਹੈ ਜੀ।
ਬਾਕੀ ਟਰੈਕਟਰ ਪੂਰਾ ਸੁਥਰਾ ਪਿਆ।
ਬਾਕੀ ਸਾਰਾ ਸਾਫ਼ ਪਿਆ।
ਫਿਰ ਪੂਰਾ ਸਾਫ ਸੁਥਰਾ।
ਠੀਕ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ ਬਾਈ। ਇੰਜਨ ਗੇਅਰ ਦਾ ਬਾਈ ਕਹਿੰਦਾ ਓਕੇ ਹੈ। ਮਾਡਲ ਕਿੰਨੇ ਆ ਗਿਆ?
ਮਾਡਲ 8 ਆ ਜੀ।
ਤੇ ਰੇਟ?
ਰੇਟ ਦਾ ਆਪਾਂ ਵੈਸੇ ਤਾਂ ਕਰਦੇ ਹਾਂ 2,70,000 ਰੁਪਿਆ।
ਅੱਛਾ ਜੀ।
ਮੌਕੇ ਤੇ ਟਰੈਕਟਰ ਦੇ ਦਾਂਗੇ 2.35 ਦਾ ਲਾਸਟ।
2,35,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ ਵੀਰ ਜੀ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ ਸਟੈਂਡਰਡ 335, ਇਹਦੇ ਬਾਰੇ ਦੱਸੀ ਬਾਈ।
335 ਵੀਰੇ ਪੰਜਾਬ ਨੰਬਰ ਟਰੈਕਟਰ ਆ, 7 ਮਾਡਲ ਆ।
ਠੀਕ ਹੈ ਜੀ।
ਬੈਕ ਟਾਇਰ ਮੰਨ ਲਓ ਇਹਦੇ ਅੱਧੇ MRF ਦੇ, ਮੂਹਰਲੇ ਨਵੇਂ ਆ।
ਠੀਕ ਹੈ ਜੀ।
ਬਾਕੀ ਬਾਡੀ ਬੂਡੀ ਦਾ ਸਾਰਾ ਟਰੈਕਟਰ ਰੀਜਨਲ ਆ, ਨਾਲ ਦਾ ਹੀ ਰੰਗ ਪੇਂਟ ਆ ਟਰੈਕਟਰ ਦਾ।
ਨਾਲ ਦਾ ਹੀ ਹੈ।
ਸਭ ਕੁਝ ਨਾਲ ਦਾ ਬਾਈ।
ਠੀਕ ਹੈ, ਰੰਗ ਪੇਂਟ ਨਾਲ ਦਾ ਹੀ ਹੈ ਬਾਈ। ਇੰਜਨ ਗੇਅਰ ਦਾ?
ਇੰਜਨ ਗੇਅਰ ਬਾਈ ਉਹ ਪੂਰਾ ਕੋਰਾ ਹੀ ਆ ਟਰੈਕਟਰ ਯਾਰ ਇਹ।
ਠੀਕ ਹੈ।
ਮਤਲਬ ਸਭ ਕੁਝ ਨਾਲ ਦਾ ਆ ਟਰੈਕਟਰ ਤੇ।
ਠੀਕ ਹੈ। ਸਿੰਪਲ ਕੱਪੜੇ ਵਾਲੀ ਛਤਰੀ। ਮਾਡਲ ਤੇ ਰੇਟ?
ਮਾਡਲ ਵੀਰੇ ਹੈਗਾ 2007।
ਹਾਂਜੀ।
ਰੇਟ ਮੰਡੀ ਕਰਦੇ 1.80, ਦੇਵਾਂਗੇ ਟਰੈਕਟਰ 65,000 ਦਾ।
65,000?
ਹਾਂਜੀ ਵੀਰ ਜੀ।
1.80 ਡਿਮਾਂਡ ਹੈ।
ਡਿਮਾਂਡ ਕਰਦੇ ਆ, 1.65 ਦਾ ਦੇ ਦਾਂਗੇ।
1,65,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ ਵੀਰੇ।
ਟਰੈਕਟਰ ਚੰਗਾ ਹੈ। ਮੂਹਰੇ ਆ ਗਿਆ 60 ਦਾ ਫਾਰਮ, ਦੱਸੀ ਬਾਈ ਇਹਦੇ ਬਾਰੇ।
60 ਫਾਰਮ ਵੀਰੇ 2002 ਮਾਡਲ।
ਹਾਂਜੀ।
ਪੰਜਾਬ ਨੰਬਰ ਟਰੈਕਟਰ ਆ।
ਠੀਕ ਹੈ ਜੀ।
ਫਸਟ ਪਾਰਟੀ ਦਾ।
ਠੀਕ ਹੈ ਜੀ।
ਟਰੈਕਟਰ ਇੰਜਨ ਗੇਅਰ ਦਾ ਪੂਰਾ ਖਰਾ।
ਠੀਕ ਹੈ ਜੀ।
ਬੈਕ ਟਾਇਰ ਹੈਗੇ ਨਾਲ ਦੇ ਟਾਇਰਾਂ ਤੇ ਰਬੜ।
ਹਾਂਜੀ।
ਮੂਹਰਲੇ ਅੱਧੇ ਆ।
ਠੀਕ ਹੈ ਜੀ।
ਟਰੈਕਟਰ ਚਲਾਵੇ ਚਲੂਵੇ ਦਾ ਪੂਰਾ ਸੁਨੱਖਾ।
ਠੀਕ ਹੈ ਜੀ।
ਬਾਡੀ ਬੂਡੀ ਸਾਰੀ ਰੀਨ ਵਾਲਾ, ਉੱਤੋਂ ਥੋੜੀ ਟੱਚਿੰਗ ਹੈਗੀ।
ਉੱਤੋਂ ਟੱਚਿੰਗ ਹੈਗੀ ਆ।
ਹਾਂਜੀ ਵੀਰ ਜੀ।
ਬਾਡੀ ਲਾਈਨ ਦਾ ਸਾਰਾ ਰੀਜਨ ਵਾਲਾ ਬਾਈ, ਉੱਪਰੋਂ ਸੋਧਿਓ ਟੱਚਿੰਗ ਹੈ। ਸਿੰਪਲ ਕੱਪੜੇ ਵਾਲੀ ਛਤਰੀ ਆ। ਮਾਡਲ ਤੇ ਰੇਟ ਬਾਈ?
ਮਾਡਲ ਵੀਰੇ 2002।
ਰੇਟ?
ਡਿਮਾਂਡ ਤਾਂ 1.95 ਕਰਦੇ, 1,75,000 ਦਾ ਟਰੈਕਟਰ ਦੇ ਦਾਂਗੇ ਨੈਟ।
1,75,000 ਦਾ ਟਰੈਕਟਰ ਬਣੂ ਬਾਈ, ਡਬਲ ਕਲੱਚ ਹੈ।
ਡਬਲ ਕਲੱਚ ਜੀ।
ਤੇ ਮੂਹਰੇ ਆ ਗਿਆ 744 ਬਾਹਰ ਪੰਪ ਵਾਲਾ, ਇਹਦੇ ਬਾਰੇ ਦੱਸੀ ਬਾਈ।
ਹਾਂਜੀ, ਇਹ 2006 ਮਾਡਲ ਆ ਵੀਰੇ, ਪੰਜਾਬ ਨੰਬਰ ਟਰੈਕਟਰ ਆ, ਚੈਪ ਵਾਲੀ ਕਾਪੀ ਆ, ਬਾਕੀ ਤੇਲ ਬ੍ਰੇਕਾਂ ਵਾਲਾ ਟਰੈਕਟਰ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਇੰਜਨ ਗੇਅਰ ਪੂਰਾ ਓਕੇ ਆ।
ਠੀਕ ਹੈ ਜੀ।
ਟਾਇਰ ਬੈਕ ਟਾਇਰ ਹੈਗੇ ਅੱਧੇ ਜੇਕੇ ਦੇ, ਮੂਹਰਲੇ 75-80 ਪੈਸੇ ਆ।
ਠੀਕ ਹੈ ਜੀ। ਠੀਕ ਹੈ ਜੀ।
ਇੰਜਨ ਗੇਅਰ ਦਾ ਪੂਰਾ ਖਰਾ ਟਰੈਕਟਰ ਆ।
ਠੀਕ ਹੈ ਜੀ। ਮਾਡਲ?
ਮਾਡਲ 2006।
ਰੇਟ?
ਰੇਟ ਕਰਦੇ ਆ ਇਹਦਾ 2,45,000 ਰੁਪਇਆ।
ਦੇਣਾ ਜਾਂਟੇ?
20,000 ਛੂਟ ਇਹ ਚੋਂ ਵੀ ਛੱਡ ਦਾਂਗੇ, 2.25 ਦਾ ਦੇ ਦਾਂਗੇ ਟਰੈਕਟਰ।
2,25,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ ਵੀਰ ਜੀ, ਪੂਰਾ ਖਰਾ ਪਿਆ ਟਰੈਕਟਰ।
ਟਰੈਕਟਰ ਚੰਗਾ ਟਰੈਕਟਰ ਤੁਸੀਂ ਦੇਖ ਸਕਦੇ ਹੋ, ਪੂਰਾ ਖਰਾ ਟਰੈਕਟਰ ਕਹਿੰਦਾ ਬਾਈ। ਕਹਿੰਦਾ ਫੋਰਡ ਆ ਗਿਆ ਬਾਈ, ਇਹਦੇ ਬਾਰੇ ਦੱਸੀ।
ਇਹ ਟਰੈਕਟਰ ਮਤਲਬ ਹੈ ਤਾਂ HR number, Punjab 'ਚ ਚੌਥੇ ਥਾਂ ਨਾ ਹੋਇਆ ਵਿਆ।
ਠੀਕ ਹੈ ਜੀ।
ਬੈਕ ਟਾਇਰ ਨਵੇਂ ਆ, ਬਾਕੀ ਟਰੈਕਟਰ ਸੋਹਣਾ ਸੁਨੱਖਾ ਪੂਰਾ
ਠੀਕ ਹੈ ਜੀ। ਇੰਜਨ ਗੇਅਰ ਦਾ?
ਪੂਰਾ ਪੂਰਾ ਵੀਰੇ ਚੰਗਾ ਟਰੈਕਟਰ ਆ।
ਇੰਜਨ ਗੇਅਰ ਦਾ ਵੀ ਪੂਰਾ ਚੰਗਾ।
ਮੂਹਰਲੇ ਟਾਇਰ 60 ਪੈਸੇ, ਮਗਰਲੇ ਹੈਗੇ ਆ ਨਵੇਂ।
ਠੀਕ ਹੈ ਜੀ।
ਬਾਕੀ ਟਰੈਕਟਰ ਖਰਾ ਪੂਰਾ।
ਠੀਕ ਹੈ ਜੀ।
ਸੀਟ ਨਵੀਂ ਆ, ਹੁੱਕ ਤਾਂ ਠਾਂ ਵਾਲੀ ਲੱਗੀ ਆ, ਬੈਟਰੀ ਨਵੀਂ ਆ, ਕਮੀ ਕੋਈ ਨਹੀਂ, ਕਮੀ ਕੋਈ ਨਹੀਂ।
ਹਾਂਜੀ। ਠੀਕ ਹੈ ਜੀ। ਕਮੀ ਕੋਈ ਨਹੀਂ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ ਸਾਰਾ। ਬਾਈ ਕਹਿੰਦਾ ਰੰਗ ਪੇਂਟ ਦਾ ਓਕੇ ਹੈ। ਮਾਡਲ ਤੇ ਬਾਈ ਰੇਟ?
ਮਾਡਲ 93 ਆ ਵੀਰੇ, ਡਿਮਾਂਡ ਦੀ ਕਰਦੇ ਆ 1,40,000 ਰੁਪਈਆ।
ਹਾਂਜੀ। ਹਾਂਜੀ, ਦੇਣਾ
ਮੌਕੇ ਤੇ ਲਾਸਟ 1.25 ਦਾ ਦੇਣਾ ਹੀ ਆ ਟਰੈਕਟਰ
1,25,000 ਦਾ ਮਿੱਤਰੋ ਬਣੂਗਾ। ਟਰੈਕਟਰ ਚੰਗਾ।
ਬਣੂਗਾ ਜੀ।
ਤੇ ਮੂਹਰੇ ਆ ਗਿਆ ਬਾਈ ਅਰਜਨ 605।
ਅਰਜਨ 605 ਟਰੈਕਟਰ ਚੈੱਕ ਕਰਾ ਕਿੰਨਾ ਕੋਰਾ ਪਿਆ
ਠੀਕ ਹੈ ਜੀ। ਇੰਜਨ ਗੇਅਰ ਦਾ?
ਬਾਈ, ਨਵਾਂ ਹੀ ਆ ਟਰੈਕਟਰ, ਚਲਾਵੇ ਚਲੂਵੇ ਦਾ ਵੀ ਬੜਾ ਸੋਹਣਾ ਟਰੈਕਟਰ ਪਿਆ, ਨਾਲ ਦਾ ਰੰਗ ਪੇਂਟ ਸਾਰਾ।
ਠੀਕ ਠੀਕ ਹੈ ਜੀ।
ਬੈਕ ਟਾਇਰ 60 ਪੈਸੇ, ਮੂਹਰਲੇ ਵੀ 60 ਪੈਸੇ ਆ।
ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਲੱਗਾ, ਪਾਵਰ ਸਟੀਅਰਿੰਗ ਆ, ਬਾਕੀ ਟਰਬੋ ਆ ਟਰੈਕਟਰ ਇਹ, ਟਰਬੋ ਲੱਗਾ ਹੋਇਆ
ਠੀਕ ਹੈ ਜੀ। ਟਰਬੋ ਹੈ। ਠੀਕ ਹੈ ਜੀ, ਟਰਬੋ ਲੱਗਾ ਹੁਆ ਹੈ। ਤੇ ਟਰੈਕਟਰ ਚੈੱਕ ਕਰ ਸਕਦੇ, ਫਸਟ ਪਾਰਟੀ ਦਾ।
ਤੇ ਫਸਟ ਪਾਰਟੀ ਦਾ। ਹਾਂਜੀ ਵੀਰੇ, ਕਨੋਪੀ ਵਗੈਰਾ ਸਭ ਕੁਝ ਨਾਲ ਹੀ ਆ,
ਤੇ ਟਰੈਕਟਰ ਕਨੋਪੀ ਵਗੈਰਾ ਲੱਗੀ ਹੋਈ ਹੈ, ਸਾਊਂਡ ਸਿਸਟਮ ਇੱਦਾਂ ਜਾਂ ਪੱਖੀ ਪੁੱਖੀ ਵੀ ਲੱਗੀ ਹੋਈ ਹੈ ਬਾਈ, ਸਭ ਕੁਝ ਨਾਲ ਹੈ।
ਸਾਰਾ ਕੁਝ ਨਾਲ ਹੀ। ਹਾਂਜੀ ਵੀਰ ਜੀ, ਮਾਡਲ ਹੈਗਾ 2010, ਫਸਟ ਪਾਰਟੀ ਦਾ, ਰੇਟ ਕਰਦੇ 3,75,000, 3.55 ਦਾ ਰੇਟ ਦੇਵਾਂਗੇ।
ਮਾਡਲ ਤੇ ਬਾਈ ਰੇਟ? ਹਾਂਜੀ। ਹਾਂਜੀ। ਦੇਣਾ 3,55,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ ਵੀਰ ਜੀ, ਮਾਨਤਰ ਮੌਕੇ ਤੇ ਕਰ ਦਾਂਗੇ।
ਬਾਕੀ ਹੋਰ ਵੀ ਮਾੜਾ ਮੋਟਾ ਮਾਨਤਾਨ ਕੀਤਾ ਜਾਊ। ਤੇ ਬਾਈ ਜੀ ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ?
ਹਾਂ, ਪਿੰਡ ਖੜਾ ਟਰੈਕਟਰ ਇੱਕ ਫੋਰਡ ਆਪਣੇ ਕੋਲ ਹੋਰ 99 ਮਾਡਲ, ਉਹ ਟਰੈਕਟਰ ਦੇ ਦਾਂਗੇ 1,10,000 ਦਾ, ਮਗਰ ਟਾਇਰ 70 ਕੇ ਪੈਸੇ, ਮੂਹਰਲੇ ਨਵੇਂ ਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਤੇ ਵਿੱਚ ਵੀ ਕੱਟ ਲੈਂਦੇ?
ਫਿਰ ਹਾਂ ਵੀਰੇ, ਕੱਟਿਆ ਜਾਊਗਾ।
ਠੀਕ ਹੈ। ਤੇ ਜਿਹੜੇ ਟਰੈਕਟਰ ਦਿਖਾਇਆ ਕਾਪੀ ਕਾਗਜ਼ਾਂ ਦੇ ਕਿੱਦਾਂ?
ਪੰਜਾਬ ਨੰਬਰ ਟਰੈਕਟਰ ਹੈ ਸਾਰੇ।
ਠੀਕ ਹੈ।
ਹਾਂਜੀ ਵੀਰੇ, 95013 56301, 95013 56301, ਲਵਾਰਾ ਜੀ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਕਿੰਨਾ ਬਾਈ? ਪਿੰਡ? ਠੀਕ ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜਾਂਟੇ ਜਾਣਕਾਰੀ ਦੇਣ ਲਈ।
ਠੀਕ ਹੈ ਵੀਰੇ, ਧੰਨਵਾਦ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਬਾਈ ਜੀ।